ਨਾਨਕਸਰ ਦੀ ਧਰਤੀ ਏ ਜੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵਾਸ ਕਰਦੇ ਪਏ ਨੇ। ਇੱਕ ਰਾਗੀ ਕੀਰਤਨ ਕਰਨ ਆਇਆ। ਉਸ ਰਾਗੀ ਦਾ ਨਾਮ ਆਇਆ ਜੀ ਰਾਗੀ ਸੁਰਜਨ ਸਿੰਘ। ਕੀਰਤਨ ਕਰਨ ਆਇਆ ਜਿਸ ਸਮੇਂ ਨਾਨਕਸਰ ਦੀ ਧਰਤੀ ਤੇ ਕੀਰਤਨ ਕਰਦਾ ਪਿਆ, ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਚੌਂਕੜਾ ਲਗਾਇਆ ਹੋਇਆ, ਕੀਰਤਨ ਸਰਵਣ ਕਰਦੇ ਪਏ ਨੇ। ਰਾਗੀ ਸੁਰਜਨ ਸਿੰਘ ਕੀਰਤਨ ਕਰਦਾ ਪਿਆ ਬੜੇ ਆਨੰਦ ਦੇ ਵਿੱਚ, ਤੇ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਬੜੇ ਆਨੰਦ ਵਿੱਚ ਸੁਣਦੇ ਪਏ ਨੇ। ਤੇ ਸੁਣਦਿਆਂ ਸੁਣਦਿਆਂ ਕਿੱਧਰ ਨਜ਼ਰ ਪਈ? ਰਾਗੀ ਦੇ ਚੋਲੇ ਵੱਲ। ਜਦੋਂ ਚੋਲਾ ਦੇਖਿਆ ਨਾ, ਤੇ ਚੋਲੇ ਨੂੰ ਗਾਂਢਾ ਲੱਗਾ ਹੋਇਆ ਸੀ, ਭਾਵ ਕਿ ਤੂੰ ਫਟ ਗਿਆ ਹੋਣਾ, ਤੇ ਰਾਗੀ ਸੁਰਜਨ ਸਿੰਘ ਨੇ ਸੂਈ ਦੇ ਨਾਲ ਸੀ ਲਿਆ, ਗਾਂਢਾ ਲੱਗਾ। ਹੁਣ ਰਾਗੀ ਸੁਰਜਨ ਸਿੰਘ ਤੇ ਕੀਰਤਨ ਕਰਦਾ ਪਿਆ। ਕੀਰਤਨ ਦੀ ਸਮਾਪਤੀ ਤੋਂ ਬਾਅਦ ਜਦੋਂ ਮਹਾਂਪੁਰਖਾਂ ਨੂੰ ਮਿਲਿਆ, ਮਹਾਂਪੁਰਖ ਕਹਿਣ ਲੱਗੇ, ਰਾਗਾ ਸਿੰਘਾ, ਕੀਰਤਨ ਬੜਾ ਤੁਸੀਂ ਆਨੰਦ ਦੇ ਵਿੱਚ ਕੀਤਾ, ਪਰ ਚੋਲਾ ਤੁਹਾਡਾ ਮਸਤਾਨਾ ਹੋਇਆ, ਗਾਂਢਾ ਲੱਗਿਆ ਚੋਲੇ ਨੂੰ। ਤੇ ਰਾਗੀ ਸਿੰਘ ਨੇ ਸੱਚ ਬੋਲ ਦਿੱਤਾ ਮਹਾਂਪੁਰਖਾਂ ਦੇ ਅੱਗੇ। ਜਦੋਂ ਵੀ ਕਿਤੇ ਆਈਏ ਨਾ ਆਪਾਂ ਗੁਰੂ ਘਰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ, ਇੱਥੇ ਆ ਕੇ ਸੱਚ ਬੋਲ ਦਿਆ ਕਰੀਏ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੇਰੇ ਵਿੱਚ ਆ ਆ ਔਗਣ ਏ ਤੇ ਤੁਸੀਂ ਦੂਰ ਕਰ ਦਿਓ, ਜਾਂ ਆ ਆ ਚੀਜ਼ਾਂ ਦੀ ਮੈਨੂੰ ਲੋੜ ਏ, ਮੇਰੀਆਂ ਪੂਰੀਆਂ ਕਰ ਦਿਓ। ਜੇ ਅਸੀਂ ਇੱਥੇ ਆ ਕੇ ਛੁਪਾਵਾਂਗੇ ਤੇ ਕਿੱਥੇ ਆ ਕੇ ਦੱਸਾਂਗੇ ਫਿਰ? ਇਸੇ ਤਰ੍ਹਾਂ ਜਦੋਂ ਮਹਾਂਪੁਰਖਾਂ ਕੋਲ ਜਾਈਏ ਨਾ, ਜਿਹੜੀ ਵੀ ਦੁੱਖ ਤਕਲੀਫ ਹੋਵੇ ਦੱਸ ਦਈਦੀ ਹੁੰਦੀ ਹੈ। ਤੇ ਰਾਗੀ ਸੁਰਜਨ ਸਿੰਘ ਕਹਿਣ ਲੱਗਾ, ਮਹਾਂਪੁਰਖੋ, ਚੋਲਾ ਗਾਂਢੇ ਵਾਲਾ ਤਾਂ ਪਾਏ ਐ, ਬਹੁਤੇ ਪ੍ਰੋਗਰਾਮ ਨਹੀਂ ਆਉਂਦੇ, ਪ੍ਰੋਗਰਾਮ ਬਹੁਤੇ ਆਣਗੇ, ਕੋਈ ਮਾਇਆ ਆਏਗੀ, ਫੇਰ ਹੀ ਕੋਈ ਨਵਾਂ ਚੋਲਾ ਲਵਾਂਗੇ। ਜਦੋਂ ਇੰਨੀ ਗੱਲ ਰਾਗੀ ਸੁਰਜਨ ਸਿੰਘ ਨੇ ਕਹੀ ਨਾ ਮਹਾਂਪੁਰਖਾਂ ਨੂੰ, ਮਹਾਂਪੁਰਖਾਂ ਨੇ ਨੇਤਰ ਬੰਦ ਕਰ ਲਏ। ਨੇਤਰ ਬੰਦ ਕਰਕੇ ਦੋ ਮਿੰਟ ਵਾਸਤੇ ਗੰਭੀਰ ਹੋ ਗਏ। ਫਿਰ ਨੇਤਰ ਖੋਲੇ, ਕਹਿਣ ਲੱਗੇ, ਰਾਗਾ ਸਿੰਘਾ, ਪਤਾ ਲੱਗ ਗਿਆ, ਪਤਾ ਲੱਗ ਗਿਆ।
ਤੇ ਰਾਗੀ ਸਿੰਘ ਕਹਿਣ ਲੱਗਾ, ਮਹਾਂਪੁਰਖੋ ਜੇ ਪਤਾ ਲੱਗ ਗਿਆ ਨਾ ਬਿਮਾਰੀ ਕੀ ਹੈ ਤੇ ਫਿਰ ਇਹਦਾ ਇਲਾਜ ਵੀ ਦੱਸ ਦਿਓ। ਜੇ ਬਿਮਾਰੀ ਦਾ ਪਤਾ ਲੱਗ ਗਿਆ ਤੇ ਇਲਾਜ ਵੀ ਦੱਸ ਦਿਓ। ਤੇ ਸੰਤ ਮਹਾਂਪੁਰਖ ਨਾਨਕਸਰ ਵਾਲੇ ਸੰਤ ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, ਤੁਹਾਡੇ ਨਾ ਜਾਪ ਦੀ ਕਮਾਈ ਤੁਹਾਡੀ ਬਹੁਤੀ ਨਹੀਂ ਹੈਗੀ, ਨਾਮ ਦੀ ਕਮਾਈ ਤੁਸੀਂ ਬਹੁਤੀ ਨਹੀਂ ਕੀਤੀ ਹੋਈ। ਨਾਮ ਦੀ ਕਮਾਈ ਕਰੋ ਫਿਰ ਗੁਰੂ ਸਾਹਿਬ ਚੜ੍ਹਦੀ ਕਲਾ ਕਰਨਗੇ। ਨਾਮ ਦੀ ਕਮਾਈ ਨਹੀਂ ਹੈਗੀ। ਤੇ ਰਾਗੀ ਸਿੰਘ ਕਹਿਣ ਲੱਗਾ, ਮਹਾਂਪੁਰਖੋ ਜਿਸ ਤਰ੍ਹਾਂ ਆਪ ਜੀ ਹੁਕਮ ਕਰੋਗੇ ਉਸ ਤਰ੍ਹਾਂ ਹੀ ਨਾਮ ਦੀ ਕਮਾਈ ਕਰਾਂਗੇ। ਤੇ ਸੰਤ ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, ਨਾਨਕਸਰ ਵਾਲੇ ਕਹਿਣ ਲੱਗੇ, ਇਸ ਤਰ੍ਹਾਂ ਕਰੋ, ਚਾਲੀ ਦਿਨ ਦੇ ਵਿੱਚ ਸਵਾ ਲੱਖ ਮੂਲ ਮੰਤਰ ਦਾ ਜਾਪ ਕਰੋ, ਚਾਲੀ ਦਿਨ ਦੇ ਵਿੱਚ, ਤੇ ਗੁਰੂ ਸਾਹਿਬ ਚੜ੍ਹਦੀ ਕਲਾ ਕਰਨਗੇ। ਰਾਗੀ ਸੁਰਜਨ ਸਿੰਘ ਨੇ ਮਹਾਂਪੁਰਖਾਂ ਦੀ ਗੱਲ ਮੰਨ ਲਈ। ਮਹਾਂਪੁਰਖਾਂ ਕੋਲੋਂ ਵਿਦਿਆ ਲੈ ਕੇ ਘਰ ਗਿਆ। ਘਰਦਿਆਂ ਨੂੰ ਜਾ ਕੇ ਕਹਿਣ ਲੱਗਾ, ਬਹੁਤਾ ਮੈਨੂੰ ਬੁਲਾਣਾ ਨਹੀਂ ਹੈਗਾ, ਮੈਂ ਆਪਣੇ ਕਮਰੇ ਦੇ ਵਿੱਚ ਜਾਪ ਕਰਨਾ, ਸਿਮਰਨ ਕਰਨਾ। ਮੂਲ ਮੰਤਰ ਦਾ ਜਾਪ ਮਹਾਂਪੁਰਖਾਂ ਨੇ ਸਾਨੂੰ ਦੱਸਿਆ, ਕੋਈ ਮੈਨੂੰ ਬਹੁਤ ਹੀ ਜ਼ਰੂਰੀ ਕੰਮ ਹੋਵੇ ਤੇ ਫਿਰ ਆਪ ਜੀਆਂ ਨੇ ਬੁਲਾਣਾ, ਨਹੀਂ ਤੇ ਮੈਂ ਕਮਰੇ ਦੇ ਵਿੱਚ ਜਾਪ ਕਰਨਾ, ਚਾਲੀ ਦਿਨ ਜਾਪ ਕਰਨਾ। ਰਾਗੀ ਸੁਰਜਨ ਸਿੰਘ ਜੀ ਨੇ ਫਿਰ ਮੂਲ ਮੰਤਰ ਦਾ ਜਾਪ ਦਿਨ ਰਾਤ ਕਰਨਾ ਸ਼ੁਰੂ ਕਰ ਦਿੱਤਾ। ਚਾਲੀਆਂ ਦਿਨਾਂ ਦੇ ਵਿੱਚ ਸਵਾ ਲੱਖ ਮੂਲ ਮੰਤਰ ਦਾ ਜਾਪ ਕਰ ਲਿਆ ਰਾਗੀ ਸੁਰਜਨ ਸਿੰਘ ਨੇ। ਜਿਸ ਸਮੇਂ ਕਮਾਈ ਹੋ ਗਈ, ਹੁਣ ਪਹਿਲਾਂ ਤੇ ਕਮਾਈ ਨਹੀਂ ਸੀ ਇੰਨੀ, ਮਹਾਂਪੁਰਖਾਂ ਨੇ ਕਿਹਾ ਤੁਹਾਡੀ ਕਮਾਈ ਘੱਟ ਏ, ਇਸ ਕਰਕੇ ਪ੍ਰੋਗਰਾਮ ਘੱਟ ਆਉਂਦੇ ਨੇ। ਫਿਰ ਜਿਸ ਸਮੇਂ ਕਮਾਈ ਹੋ ਗਈ, ਸਵਾ ਲੱਖ ਮੂਲ ਮੰਤਰ ਦਾ ਜਾਪ ਕਰ ਲਿਆ, ਫਿਰ ਅੱਜ ਹੋਰ ਕੱਲ੍ਹ ਹੋਰ ਸੰਗਤਾਂ ਯਾਦ ਕਰਨਾ ਸ਼ੁਰੂ ਕਰ ਦਿੱਤਾ ਸੰਗਤਾਂ ਨੇ। ਰਾਗੀ ਸੁਰਜਨ ਸਿੰਘ ਜੀ ਨੂੰ ਸੰਗਤਾਂ ਯਾਦ ਕਰਦੀਆਂ, ਰਾਗੀ ਸੁਰਜਨ ਸਿੰਘ ਜੀ ਕੀਰਤਨ ਕਰਦੇ ਨੇ। ਇੱਕ ਕਿਸੇ ਦੇ ਘਰ ਕੀਰਤਨ ਕਰਨ ਗਏ, ਜਦੋਂ ਕੀਰਤਨ ਕਰਦੇ ਪਏ ਨਾ ਸੰਗਤ ਵਿੱਚ ਆਨੰਦ ਬਣਿਆ ਹੋਇਆ। ਜਿਸ ਸਮੇਂ ਕੀਰਤਨ ਕਰ ਲਿਆ ਤੇ ਇੱਕ ਸੰਗਤ ਦੇ ਵਿੱਚੋਂ ਹੀ ਰੱਬ ਦਾ ਪਿਆਰਾ ਆਇਆ, ਕਹਿਣ ਲੱਗਾ, ਆਪ ਜੀਆਂ ਨੇ ਕੀਰਤਨ ਬਹੁਤ ਆਨੰਦਮਈ ਕੀਤਾ, ਬੜਾ ਆਨੰਦ ਆਇਆ ਸਾਨੂੰ। ਇਸ ਤਰ੍ਹਾਂ ਕਰੋ, ਆਪਣੇ ਸਾਜ਼ ਮੈਨੂੰ ਦਿਓ ਤੇ ਮੈਂ ਤੁਹਾਡੀ ਗੱਡੀ 'ਚ ਰੱਖ ਕੇ ਆਵਾਂ ਸਾਜ਼। ਤੇ ਰਾਗੀ ਸਿੰਘ ਕਹਿਣ ਲੱਗਾ, ਜੀ ਸਾਡੇ ਕੋਲ ਤੇ ਗੱਡੀ ਹੈ ਨਹੀਂ, ਅਸੀਂ ਤੇ ਟਾਂਗੇ ਤੇ ਆਏ ਹਾਂ, ਗੱਡੀ ਨਹੀਂ ਹੈਗੀ ਸਾਡੇ ਕੋਲ। ਤੇ ਉਹ ਸੰਗਤ ਵਿੱਚੋਂ ਜਿਹੜਾ ਰੱਬ ਦਾ ਪਿਆਰਾ ਕਹਿਣ ਲੱਗਾ, ਇੰਨਾ ਆਨੰਦਮਈ ਕੀਰਤਨ ਕਰਦੇ ਹੋ, ਗੱਡੀ ਤੁਹਾਡੇ ਕੋਲ ਨਹੀਂ ਹੈਗੀ? ਕਹਿਣ ਲੱਗਾ, ਜੀ ਨਹੀਂ। ਉਹਨਾਂ ਨੇ ਆਪਣੀ ਜੇਬ ਚੋਂ ਚਾਬੀਆਂ ਕੱਢੀਆਂ ਤੇ ਰਾਗੀ ਸੁਰਜਨ ਸਿੰਘ ਜੀ ਨੂੰ ਦੇ ਦਿੱਤੀਆਂ। ਕਹਿਣ ਲੱਗੇ, ਆ ਲਓ, ਅੱਜ ਤੋਂ ਜਿਹੜੀ ਗੱਡੀ ਸਾਡੀ ਏ ਇਹ ਤੁਹਾਡੀ ਹੋਈ ਅੱਜ ਤੋਂ ਗੱਡੀ।
ਇਹ ਗੱਡੀ ਤੁਹਾਡੀ। ਰਾਗੀ ਸੁਰਜਨ ਸਿੰਘ ਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਕਹਿਣ ਲੱਗੇ, ਕਦੀ ਉਹ ਵੀ ਸਮਾਂ ਸੀ ਜਦੋਂ ਗਾਂਢੇ ਵਾਲਾ ਮੈਂ ਚੋਲਾ ਪਾਇਆ ਹੋਇਆ ਸੀ, ਅੱਜ ਮੂਲ ਮੰਤਰ ਦੀ ਜਾਪ ਦੀ ਸ਼ਕਤੀ ਦੇ ਨਾਲ ਗੱਡੀ ਦੀਆਂ ਚਾਬੀਆਂ ਮਿਲਦੀਆਂ ਪਈਆਂ ਨੇ। ਚਾਬੀ ਹੱਥ ਵਿੱਚ ਫੜੀ ਤੇ ਫੇਰ ਦੁਬਾਰਾ ਉਹ ਰੱਬ ਦੇ ਪਿਆਰੇ ਨੂੰ ਵਾਪਸ ਕਰ ਦਿੱਤੀ। ਕਹਿਣ ਲੱਗੇ, ਤੁਸੀਂ ਗੱਡੀ ਦੇ ਦਿੱਤੀ, ਸਾਡੇ ਕੋਲ ਗੱਡੀ ਆ ਗਈ, ਪਰ ਇਹ ਗੱਡੀ ਦਾ ਮੈਂ ਇਹ ਚਿੱਟਾ ਹਾਥੀ ਹੈ, ਮੈਂ ਤੇਲ ਨਹੀਂ ਪੂਰਾ ਕਰ ਸਕਦਾ ਇਹਦਾ। ਉਹ ਰੱਬ ਦੇ ਪਿਆਰੇ ਨੇ ਕਾਰਡ ਕੱਢਿਆ, ਕਾਰਡ ਦੇ ਉੱਪਰ ਆਪਣੇ ਸਾਈਨ ਕੀਤੇ। ਕਹਿਣ ਲੱਗੇ, ਰਾਗੀ ਸਿੰਘ ਜੀ, ਫਲਾਣੇ ਫਲਾਣੇ ਪੰਪ ਤੋਂ ਤੇਲ ਪਵਾ ਲਿਆ ਕਰਿਓ, ਉਹ ਤੇਲ ਦਾ ਹਿਸਾਬ ਮਹੀਨੇ ਬਾਅਦ ਮੈਂ ਆਪੇ ਕਰ ਲਿਆ ਕਰਾਂਗਾ, ਤੇਲ ਦੀ ਮਾਇਆ ਮੈਂ ਆਪੇ ਪੰਪ ਤੇ ਦੇ ਦਿਆ ਕਰਾਂਗਾ। ਤੇ ਸਾਡਾ ਜਿਹੜਾ ਡਰਾਈਵਰ ਏ ਉਹ ਤੁਹਾਡਾ ਅੱਜ ਤੋਂ ਡਰਾਈਵਰ, ਗੱਡੀ ਇਹ ਚਲਾਵੇਗਾ। ਤੇ ਸੰਗਤ ਜੀ, ਉਸ ਸਮੇਂ ਰਾਗੀ ਸੁਰਜਨ ਸਿੰਘ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਕੀਤਾ। ਕਦੇ ਸਮਾਂ ਸੀ ਜਿਸ ਸਮੇਂ ਗਾਂਢੇ ਵਾਲਾ ਕੁੜਤਾ ਪਾਇਆ ਹੋਇਆ ਸੀ, ਤੇ ਅੱਜ ਸਮਾਂ ਦੇਖੋ, ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਗੱਡੀ ਦੇ ਦਿੱਤੀ। ਫਿਰ ਸੰਗਤਾਂ ਉਡੀਕਦੀਆਂ ਹੁੰਦੀਆਂ ਸਨ ਰਾਗੀ ਸੁਰਜਨ ਸਿੰਘ ਜੀ ਦੀ, ਜਦੋਂ ਆਸਾ ਜੀ ਦੀ ਵਾਰ ਰੇਡੀਓ ਤੇ ਆਂਦੀ ਸੀ ਨਾ, ਤੇ ਸੰਗਤਾਂ ਉਡੀਕਦੀਆਂ ਹੁੰਦੀਆਂ ਸਨ। ਇੰਨੀ ਮੂਲ ਮੰਤਰ ਦੀ ਸ਼ਕਤੀ ਹੈ ਜੀ।